ਜੀ ਮੇਰਾ ਨਾਮ ਰੋਮਿਤਾ ਹੈ ਅੱਜ ਮੈਂ ਪੋਸਟ ਆਫਿਸ ਜੀਪੀਓ ਦੇ ਵਿੱਚ ਆਈ ਆ ਅੰਮ੍ਰਿਤਸਰ ਜੀਪੀਓ ਚ ਆਪਣੀ ਰਖੜੀ ਆਪਣੇ ਬ੍ਰਦਰ ਨੂੰ ਸੈਂਡ ਕਰਨ ਲਈ ਆਈ ਸੀ ਔਰ ਮੈਂ ਹਰ ਵਾਰੀ ਪੋਸਟ ਆਫਿਸ ਨਹੀਂ ਸਰਵਿਸ ਲੈਨੀ ਆ ਬਿਕੋਜ਼ ਮੈਨੂੰ ਇਨਾਂ ਤੇ ٹرسٹ ਹੈ ਕਿ ਮੇਰੀ ਸੇਫਲੀ ਔਰ ਟਾਈਮਲੀ ਮੇਰੀ ਰਖੜੀ ਪਹੁੰਚਦੀ ਹੈ ਔਰ ਮੈਂ ਅੱਜ ਵੀ ਐਸੀ ਚੀਜ਼ ਲਈ ਆਈ ਸੀ ਮੈਂ ਅੰਮ੍ਰਿਤਸਰ ਤੋਂ ਹੀ ਬਿਲੋਂਗ ਕਰਦੀ ਆ ਔਰ ਵੈਸੇ ਤਾਂ ਮੇਰੇ ਹੋਰ ਵੀ ਕੋਲ ਵੀ ਪੋਸਟ ਆਫਿਸ ਹੈਗੇ ਨੇ ਮੈਂ ਉੱਥੋਂ ਵੀ ਸਰਵਿਸ ਲੈ ਸਕਦੀ ਸੀ ਬਟ ਮੈਂ ਚਲੋ ਮੈਨੂੰ ਲੱਗਾ ਕਿ ਜੀਪੀਓ ਤੋਂ ਥੋੜਾ ਜਿਹਾ ਜਰਾ ਮੈਨੂੰ ਮੈਂ ਅੱਗੇ ਵੀ ਮੋਸਟਲੀ ਇ ਸੇ ਸਾਰ ਜਗ੍ਹਾ ਸੇਮ ਹੀ ਨੇ ਔਰ ਸਾਨੂੰ ਵੜੀਆਂ ਅਠੀਆਂ ਸਰਵਿਸਿਜ਼ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਹਨ ਹੁਣ ਮੇਰੇ ਹੱਥ ਵਿੱਚ ਐਨਵੈਲਪ ਹੈ ਇਹ ਸਪੈਸ਼ਲੀ ਰਖੜੀ ਵਾਸਤੇ ਹੀ ਇਹਨਾਂ ਨੇ ਆਪਣਾ ਇੰਟਰੋਡਿਊਸ ਕੀਤੇ ਹੋਏ ਨੇ ਐਨਵੈਲਪ ਨੇ ਇਹ 15 ਰੁਪਏ ਦਾ ਐਨਵੈਲਪ ਹੈ ਇਸ ਤੋਂ ਇਲਾਵਾ ਸਾਡੇ ਕੋਲ ਬਾਕਸਿਸ ਵੀ ਨੇ ਅਗਰ ਸਾਡਾ ਸਮਾਨ ਜ਼ਿਆਦਾ ਹੈ ਤਾਂ ਅਸੀਂ ਉਹ ਬਾਕਸਿਸ ਦੇ ਵਿੱਚ ਪੈਕ ਕਰਕੇ ਭੇਜ ਸਕਦੇ ਹਾਂ ਉਹ ਵੀ 50 ਰੁਪੀਆ ਦਾ ਬਾਕਸ ਹੈ ਔਰ ਇਹ ਦੋਨੋਂ ਇਹਨਾਂ ਦੀ ਮੇਨ ਖਾਸੀਅਤ ਹੈ ਕਿ ਇਹ ਦੋਨੋਂ ਬਾਡਰ ਪ੍ਰੂਫ ਨੇ ਅਗਰ ਸਾਡੀ ਰੇਨ ਜਾਂ ਕਿ ਅਸੀਲਨ ਦੀ ਵਜ੍ਹਾ ਨਾਲ ਕੋਈ ਡੈਮੇਜ ਨਹੀਂ ਇਹਨਾਂ ਨੂੰ ਹੁੰਦਾ ਪਾਣੀ ਵਗੈਰਾ ਨਾਲ ਕੋ ਔਰ ਪੋਸਟ ਆਫਿਸ ਨੇ ਇੱਕ ਬੜਾ ਅੱਛਾ ਮਤਲਬ ਹੈ ਕਿ ਇਹ ਕਦਮ ਚੁੱਕਿਆ ਵਾ ਹੈ ਕਿ ਭੈਣ ਭਰਾਵਾਂ ਦੇ ਇਸ ਤਿਉਹਾਰ ਤੇ ਉਹਨਾਂ ਨੇ ਇੱਕ ਖਾਸ ਸਾਨੂੰ ਇੱਕ ਸਰਵਿਸ ਦਿੱਤੀ ਹੈ ਕਿ ਸਾਡੀਆਂ ਸਾਡੇ ਭਰਾਵਾਂ ਤੱਕ ਟਾਈਮ ਸੇ ਰਖੜੀਆਂ ਪਹੁੰਚਣ ਤੇ ਭੈਣ ਭਰਾਵਾਂ ਦਾ ਇਹ ਤਿਉਹਾਰ ਬੜੀ ਅੱਛੀ ਤਰ੍ਹਾਂ ਮਨਾਇਆ ਜਾ ਸਕੇ ਕਿੰਨਾ ਰਿਸ਼ਤਾ ਕਹਿੰਦੇ ਕਿ ਮਜ਼ਬੂਤ ਹੈ ਇਹ ਰੱਖੜਾ ਪਤਰਾ ਹਾਂਜੀ ਬਿਲਕੁਲ ਬਿਲਕੁਲ ਭੈਣ ਭਰਾ ਦਾ ਰਿਸ਼ਤਾ ਇੱਕ ਐਸਾ ਰਿਸ਼ਤਾ ਹੈ ਜਿਹੜਾ ਕਿ ਇੱਕ ਬੜਾ ਮਜ਼ਬੂਤ ਰਿਸ਼ਤਾ ਆਪਾਂ ਨੇ ਭੈਣਾਂ ਭਰਾਵਾਂ ਦੀ ਲੰਮੀ ਉਮਰ ਵਾਸਤੇ ਕਾਮਨਾ ਕਰਦੀਆਂ ਨੇ ਭਰਾ ਵੀ ਆਪਣੇ ਭੈਣਾਂ ਨੂੰ ਹਰ ਸਾਰੀ ਉਮਰ ਉਹਨਾਂ ਦੀ ਮਤਲਬ ਰ ਕਿ ਭੈਣਾਨੇ ਭਰਾਵਾਂ ਦੀ ਰੱਖਿਆ ਕਰਨੀ ਹੈ ਔਰ ਭੈਣਾ ਮਤਲਬ ਯਹਾਂ ਪੇ ਭਰਾਵਾਂ ਦੇ ਲੰਮੀ ਉਮਰ ਵਾਸਤੇ ਦੁਆ ਕਰਦੀਆਂ ਨੇ ਔਰ ਪੋਸਟ ਆਫਿਸ ਨੇ ਕਿ ਸਾਨੂੰ ਇੱਕ ਲਿੰਕ ਬਣਾਇਆ ਸਾਨੂੰ ਜੋੜਨ ਦਾ ਔਰ ਮੈਂ ਬਹੁਤ ਤਾਰੀਫ ਕਰਦੀਆਂ ਪੋਸਟ ਆਫਿਸ ਦੀ ਇਸ ਚੀਜ਼ ਵਾਸਤੇ ਕਿ ਉਹਨਾਂ ਨੇ ਬੜਾ ਅੱਛਾ ਇੱਕ ਉਪਰਾਲਾ ਕੀਤਾ ਹੋਇਆ ਹੈ ਇਸ ਚੀਜ਼ ਵਾਸਤੇ ਮੇਰਾ ਨਾਮ ਹਰਜਿੰਦਰ ਸਿੰਘ ਲਹਿਰੀਕਾ ਮੈਂ ਅਜੇ ਸੀਨੀਅਰ ਪੋਸਟਮਾਸਟਰ ਅਮਰਸਰ ਜੀਪੀਓ ਦੇ ਕੰਮ ਕਰ ਰਿਹਾ ਹਾਂ ਸਰ ਕੀ ਕੀ ਉਪਰਾਲੇ ਕੀਤੇ ਗਏ ਰੱਖਿਆ ਬੰਦਨ ਲੈ ਕੇ ਟੈਡੂ ਡਿਪਾਰਟਮੈਂਟ ਪੋਸਟ ਨੇ ਇਹਦੇ ਵਾਸਤੇ ਬਹੁਤ ਜ਼ਿਆਦਾ ਉਪਰਾਲੇ ਕੀਤੇ ਆ ਇਹ ਪਹਿਲਾਂ 2 ਨੇ ਗਏ ਆ ਅਸੀਂ ਸਭ ਤੋਂ ਪਹਿਲਾਂ ਤਾਂ ਕਾਊਂਟਰ ਆਪਣੇ ਇਹਦੇ ਜਿਹੜੇ ਬੁਕਿੰਗ ਵਾਲੇ ਅਸੀਂ ਬਤਾ ਦਿੰਨੇ ਗਏ ਆ ਉਸ ਤੋਂ ਬਾਅਦ ਅਸੀਂ ਡਿਪਾਰਟਮੈਂਟ ਪੋਸਟ ਨੇ ਇਹਨਾਂ ਵੈਲਪ ਖਾਸ ਕਰਕੇ ਇਹ ਤਿਆਰ ਕੀਤੇ ਹੋਏ ਆ ਜਿਨ੍ਹਾਂ ਦਾ ਰੇਟ 15 ਰੁਪਏ 20 ਰੁਪਏ ਔਰ ਬਾਕਸਸ 50 ਰੁਪਏ ਦੇ ਮਿਲਦਾ ਹੈਗਾ ਇਹ ਜਿਹੜੇ ਇਹ ਐਨਵੈਲਪ ਹੈਗੇ ਆ ਇਹ ਐਨਵੈਲਪ ਵਾਟਰਪੂਫ ਹੈਗੇ ਨੇ ਔਰ ਦੂਜੀ ਗੱਲ ਹੈ ਜਦੋਂ ਕਾਊਂਟਰ ਤੇ ਅਸੀਂ ਬੁਕਿੰਗ ਕਰਦੇ ਆ ਉਹ ਡਿਸਪੈਚ ਕਰਦੇ ਆ ਸਾਨੂੰ ਦੂਰੋਂ ਪਤਾ ਲੈਂਦਾ ਕਿ ਇਹ ਰਾਖੀ ਮੇਲ ਹੈਗੀ ਆ ਅਸੀਂ ਡਿਸਪੈਚ ਕਰਦੇ ਸਾਨੂੰ ਕੋਈ ਮੁਸ਼ਕਲ ਨਹੀਂ ਆਉਂਦੀ ਔਰ ਜਲਦੀ ਜਲਦੀ ਇਹ ਆਪਣੇ ਥਾਂ ਤੇ ਪਹੁੰਚ ਜਾਂ ਇਨਾ ਚ ਇਹ ਸਾਡੀਆਂ ਭੈਣਾਂ ਸਾਰੀਆਂ ਜਿਹੜੀਆਂ ਭੇਜਦੀਆਂ ਨੇ ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਹੁੰਦੀ ਸਰ ਰਕਸ਼ਾ ਬੰਧਨ ਲੱਗੇ ਜਦ ਹੀ ਤੇਜ਼ੀ ਹੋ ਜਾਂਦੀ ਹੈ ਕੋਈ ਟਾਈਮਿੰਗ ਵੀ ਚੇਂਜ ਕੀਤੀ ਤੁਸੀਂ ਆਪਣੇ ਆਫਿਸਰ ਨੂੰ ਟਾਈਮਿੰਗ ਸਾਡੀ ਇਸ ਤਰ੍ਹਾਂ ਹੈ ਕਿ ਪਹਿਲਾਂ ਤੇ ਅਸੀਂ ਨੋਰਮਲ ਟਾਈਮਿੰਗ 'ਚ ਕੰਮ ਕਰਦੇ ਸੀ ਪਰ ਹੁਣ ਅਸੀਂ ਆਪਣੀ ਟਾਈਮਿੰਗ ਥੋੜੀ ਚੇਂਜ ਕੀਤੀ ਹੈ ਅਸੀਂ 9 ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਕੰਟੀਨਿਊ ਦੋ-ਦੋ ਚਾਰ ਕਾਊਂਟਰ ਅਸੀਂ ਆਪਣੇ ਵਧਾਏ ਹੋਏ ਨੇ ਪਰ ਜਿਹੜੇ ਲੋਕ ਆਪਣਾ ਕੋਰੀਆ ਤਿਆਰ ਕਰਕੇ ਆਉਂਦੇ ਨੇ ਉਹਨਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਕਿ ਇਹ ਮਿਸਟੇਕ ਹੋ ਜਾਂਦੀ ਹੈ ਕਿ ਰੱਖਸ਼ਾ ਕੋਨਸਿਸਟੈਂਸੀ ਇਸ ਤਰ੍ਹਾਂ ਕਿ ਜਿਹੜੇ ਸਾਡੇ ਐਨਵੈਲਪ ਤਿਆਰ ਕੀਤੇ ਡਿਪਾਰਟਮੈਂਟ ਪੋਸਟ ਨੇ ਪਰਟੀਕੁਲਰਲੀ ਰਾਖੀ ਮੇਰੇ ਵੱਸੇ ਤਿਆਰ ਕੀਤੇ ਹੋਏ ਆ ਜੇ ਅਸੀਂ ਇਹਨਾਂ ਵਿੱਚ ਭੇਜਾਂਗੇ ਤੇ ਸਾਡੀ ਇਹ ਪਾਇਓਰਿਟੀ ਬੇਸਡ ਡਿਲੀਵਰ ਹੋਏਗੇ ਜਿਹੜੇ ਭੈਣਾ ਆਪਣੀਆਂ ਜਿਹੜੇ ਰਾਖੀ ਲੱਗ ਆਉਂਦੀਆਂ ਨੇ ਆਪਣੇ ਘਰੋਂ ਲੈ ਕੇ ਆਉਂਦੀਆਂ ਨੇ ਉਹ ਕਈ ਵਾਰ ਉਹ ਐਨਵੈਲਪ ਮਾੜੇ ਹੁੰਦੇ ਨੇ ਪਾਣੀ ਪੀ ਕੇ ਖਰਾਬ ਹੋ ਜਾਂਦੇ ਨੇ ਜਾਂ ਉੱਪਰ ਰਾਖੀ ਮੈਲ ਨਹੀਂ ਲਿਖਿਆ ਹੁੰਦਾ ਆ ਉਹਦੇ ਵਿੱਚ ਸਾਨੂੰ ਡਿਸਪੈਚ ਕਰਨ ਚ ਔਰ ਡਿਲੀਵਰੀ ਕਰਨ ਚ ਥੋੜੀ ਮੁਸ਼ਕਲ ਹੁੰਦੀ ਕਿ ਮਠਾਈ ਵਗੈਰਾ ਵੀ ਜੈਰੀ ਵਿੱਚ ਕਰਤੀ ਮਠਾਈ ਜਿਹੜੀ ਪੈਰਿਸ਼ੇਬਲ ਨਹੀਂ ਹੈਗੀ ਉਹ ਆਪਾਂ ਉਹੀ ਭੇਜ ਸਕਦੇ ਹਾਂ ਜਿਸ ਤਰ੍ਹਾਂ ਆਪਾਂ ਕੋਈ ਗਿਫਟ ਭੇਜ ਸਕਦੇ ਹਾਂ ਸਾਡੇ ਕੋਲ ਬਾਕਸਸ ਹੈਗੇ ਆ ਪਾਰਟਿਕੂਲਰ ਕੰਮ ਵਾਸਤੇ ਹੈਗੇ ਆ ਅਸੀਂ ਉਹ ਬਾਕਸਸ ਵਿੱਚ ਪਾ ਕੇ ਮਠਾਈ ਜਾਂ ਅਸੀਂ ਕੋਈ ਗਿਫਟ ਕੋਰਾ ਅਸੀਂ ਉਹ ਪੇਚ ਸਕਦੇ ਆ ਸਰ ਵਿਦੇਸ਼ਾਂ ਦੇ ਕੋਲੇ ਤਿਆਰ ਹੋਦੇ ਜਾਂ ਸਰ ਇਲਾਕੇ ਦੇ ਵੀ ਫੋਟੋ ਰਿਹਾ ਇਹ ਦੋਨੋਂ ਤਰ੍ਹਾਂ ਦੇ ਤਿਆਰ ਹੋ ਰਹੇ ਜੀ ਆਪਣੇ ਇੰਡੀਆ ਵਿੱਚ ਵੀ ਸਾਡੇ ਬਹੁਤ ਤਿਆਰ ਹੋ ਰਹੇ ਨੇ ਔਰ ਜਿਹੜੇ ਫੋਰਨ ਕੰਟਰੀ ਵਿੱਚ ਸਾਡੇ ਜਿਹੜੇ ਭੈਣਾਂ ਆ ਉਹਨਾਂ ਦੇ ਜਿਹੜੇ ਭਰਾ ਉੱਥੇ ਗਏ ਹੋਏ ਨੇ ਉਹਨਾਂ ਦੇ ਵੀ ਕਾਫੀ ਰਖੜੀਆਂ ਜਾ ਰਹੀਆਂ ਨੇ ਤੇ ਇਹ ਰਖੜੀ ਜਿਹੜੇ ਆ ਡੇਢ ਮਹੀਨਾ ਪਹਿਲਾਂ ਅਸੀਂ ਸਟਾਰਟ ਡਿਪਾਰਟਮੈਂਟ ਚ ਸ਼ੁਰੂ ਹੋ ਗਈ ਸੀ ਅਸੀਂ ਪਹਿਲਾਂ ਹੀ ਇਹ ਕੰਮ ਸ਼ੁਰੂ ਕਰਤਾ ਸੀ